ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਧੰਨਵਾਦੀ ਹਾਂ ਸਹਿਜ ਵੀਰ ਦਾ, ਮੋਹਿਤ ਵੀਰ ਦਾ, ਰਾਜੇ ਵੀਰ ਦਾ, ਸੁਨਹਿਰੇ ਦਾ ਤੇ ਗ੍ਰੇਟ ਮਾਮਾ ਜੀ ਤੇ- ਤੇ ਛੋਟਾ ਮਾਮਾ ਪ੍ਰਿੰਸ ਹੈਪੀ ਮਾਮਾ ਜੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਮੈਨੂੰ ਨਿਮਾਣੇ ਜਿਹੇ ਮਾਣ ਬਖਸ਼ਿਆ ਤੇ ਮੇਰੇ ਇੱਕ ਸੱਦੇ ਦੇ ਕਹਿਣ ਤੇ ਮੇਰੇ ਪੁੱਤਰ ਅਮਰਜੀਤ ਸਿੰਘ ਜੋੜਾ ਤੇ ਮੇਰੀ ਧੀ ਬੀਬੀ ਪ੍ਰਵੀਨ ਕੌਰ ਜੋੜਾ ਜੀ ਨੂੰ ਆਪਣੇ ਨਿਵਾਸ ਤੇ ਸੱਦਣ ਦਾ ਮੌਕਾ ਦਿੱਤਾ। ਮੈਂ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਤੇ ਸੋ ਮੇਰੇ ਵੀਰੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬੁਲਾਰੀਆ ਸਾਹਿਬ ਜੀ ਨੇ ਟਿਕਟ ਦੇ ਕੇ ਮੇਰੀ ਧੀ- ਧੀ ਬੀਬਾ ਅਮਰਜੀਤ ਕੌਰ ਜੀ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਆਪ ਸਭ ਬੀਬੀ ਪ੍ਰਵੀਨ ਕੌਰ ਜੀ ਨੂੰ, ਮੈਂ ਆਪ ਸਭ ਜੀ ਨੂੰ ਬੇਨਤੀ ਕਰਦਾ, ਇੱਕੀ ਤਰੀਕ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਇਹ
ਸੋਨਿਹਾਲ।
ਇਹ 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 ਕੈਂਡੀਡੇਟ ਨਿਹਾਇਤ ਸ਼ਰੀਫ। ਇਹਦੇ ਪਾਸੇ ਜਿਹੜਾ ਦੂਜਾ ਕੈਂਡੀਡੇਟ ਆ, ਉਹ ਇੱਕ ਕਬਜ਼ੇਬਾਜ਼, ਕਬਜ਼ੇਦਾਰ, ਜ਼ਮੀਨਾਂ ਦੇ ਕਬਜ਼ੇ ਕਰਨਾ, ਲੋਕਾਂ ਦੇ ਮਕਾਨਾਂ ਦੇ ਕਬਜ਼ੇ ਕਰਨ ਵਾਲਾ, ਭਰਾ ਭਰਾ ਦੀ ਜੰਗ ਕਰਾਉਣ ਵਾਲਾ ਬੰਦਾ ਹੈ ਉਹ। ਧੰਦਾ ਦਾ ਕਿਤੇ ਕਿਤੇ ਭੁੱਲ ਕੇ ਵੀ ਇਹਨੂੰ ਵੋਟ ਨਾ ਪਾ ਸਕਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।
ਆਰੀਆ ਸਾਹਿਬ ਜੀ ਦਾ ਧੰਨਵਾਦ ਕਰਦੀ ਹਾਂ। ਉਸ ਤੋਂ ਬਾਅਦ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਮੇਰਾ ਮੇਰਾ ਸਾਰਾ ਪਰਿਵਾਰ, ਜਿਨ੍ਹਾਂ ਨੇ ਮੈਨੂੰ ਇਹ ਸਭ ਚੀਜ਼ ਦਾ ਮੌਕਾ ਦਿੱਤਾ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਠੀਕ ਹੈ, ਹੁਣ ਦੇਖੋ, ਇਹ ਤੁਹਾਡਾ ਸਾਰਿਆਂ ਦਾ ਪਿਆਰ ਹੀ ਮੇਰੇ ਵਾਸਤੇ ਇੱਕ ਸਭ ਤੋਂ ਵੱਡੀ, ਆਪਣੇ ਆਪ ਵਿੱਚ ਬਹੁਤ ਵੱਡੀ ਜਿੱਤ ਹੈ। ਠੀਕ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਅੱਜ ਦਿਖਾ ਰਹੇ ਹੋ, ਓਨਾ ਹੀ ਪਿਆਰ ਤੁਸੀਂ ਇੱਕੀ ਤਰੀਕ ਨੂੰ ਵੋਟਾਂ ਪਾ ਕੇ, ਅ, ਪੰਜੇ ਦਾ ਬਟਨ ਦਬਾ ਕੇ ਉਦੋਂ ਵੀ ਉੱਦਾਂ ਹੀ ਪਿਆਰ ਦਿਖਾਣਾ।
ਤੇ ਸਰਦਾਰ ਇੰਦਰਜੀਤ ਸਿੰਘ ਬੁਲਾਰੀਆ ਜੀ, ਜਿਨ੍ਹਾਂ ਨੇ ਸਾਨੂੰ ਕਾਂਗਰਸ ਕਮੇਟੀ ਵੱਲੋਂ ਟਿਕਟ ਦੇ ਕੇ ਸਾਡੀ ਮੇਰੀ ਧਰਮ ਪਤਨੀ ਪ੍ਰਵੀਨ ਕੌਰ ਜੋੜਾ ਨੂੰ ਮਾਣ ਬਖਸ਼ਿਆ। ਤੇ ਕਿਰਪਾ ਕਰਕੇ ਤੁਸੀਂ ਵੋਟਾਂ ਵਾਲੇ ਦਿਨ ਜਿੰਨਾ ਉਤਸ਼ਾਹ ਸਾਡੇ ਆ ਭਰਾ, ਭੈਣਾਂ, ਪਿਓ, ਸਾਡੇ ਸਾਡੇ ਵੀਰ ਸਾਰੇ ਵਿਖਾਉਂਦੇ ਆ, ਇੰਨਾ ਉਤਸ਼ਾਹ ਹੀ ਇਹ ਤੋਂ ਡਬਲ ਉਤਸ਼ਾਹ ਜਿਹੜਾ ਤੁਸੀਂ ਇਲੈਕਸ਼ਨ ਵਾਲੇ ਦਿਨ ਵਿਖਾਉਣਾ ਵਾ ਤੇ ਆਪਣੇ ਨਿਮਾਣੇ ਜਿਹੇ ਭਰਾ ਨੂੰ ਮਾਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਰਪਾ ਕਰਕੇ ਸਾਡੇ ਸਾਰੇ ਭੈਣ ਭਰਾ ਥੱਲੇ ਇਹ ਕੁਰਸੀਆਂ ਤੇ ਬਹਿ ਜਾਓ, ਜਿੰਨਾ ਕਿ ਸਾਰੇ।
ਅੱਜ ਤੁਹਾਡੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਔਰ ਗਗਨ ਸਹਿਜਰ ਆਏ ਨੇ ਔਰ ਇਹ ਇਸ ਆਸ 'ਚ ਆਏ ਨੇ ਕਿ ਤੁਸੀਂ ਇਹਨਾਂ ਦੀ ਸਪੋਰਟ ਕਰੋਗੇ, ਇਹਨਾਂ ਨੂੰ ਵੋਟ ਪਾ ਕੇ। ਮੈਂ ਬਣਾਉਣੇ ਆ ਕੰਮ ਕਰ ਜਿਹੜੇ ਨੇ ਉੱਪਰਲੇ ਲੈਵਲ ਦਿੰਦੇ ਨੇ, ਪਰ ਜਿਹੜੇ ਕੌਂਸਲ ਦਾ ਕੰਮ ਹੈ, ਉਹਨੇ ਤੁਹਾਡੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਨੇ, ਜਿਹੜੀਆਂ ਬੇਸਿਕ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਾਉਣਾ ਹੁੰਦਾ ਹੈ।
ਜਿਸ 'ਚ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਪਾਣੀ ਦੀ ਸਮੱਸਿਆ, ਦੂਜੇ ਦੇ ਨੰਬਰ ਤੇ ਆਉਂਦੀ ਹੈ ਬਿਜਲੀ ਦੀ ਸਮੱਸਿਆ ਤੇ ਤੀਜੇ ਨੰਬਰ ਤੇ ਆਉਂਦੀ ਹੈ ਸਫਾਈ ਦੀ ਸਮੱਸਿਆ। ਜੋ ਔਰ ਨਾ ਹੀ ਲੋਕਾਂ ਨੂੰ ਸਫਾਈ ਦਾ ਕੋਈ ਧਿਆਨ ਹੈ। ਗਲੀ ਗਲੀ, ਬਾਜ਼ਾਰ ਬਾਜ਼ਾਰ 'ਚ ਕੂੜੇ ਦੇ ਢੇਰ ਲੱਗੇ ਨੇ, ਕਿਸੇ ਕੋਲੋਂ ਕੂੜਾ ਤੱਕ ਨਹੀਂ ਚੁਕਾਇਆ ਜਾ ਰਿਹਾ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੇ ਤੁਹਾਡੇ ਨੌਜਵਾਨ ਵੀਰ ਆਏ ਨੇ ਦੋ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ। ਸੱਤ ਵਜੇ ਤੋਂ ਲੈ
ਚੱਲ ਯਾਰ।
ਬੜਾ ਮਾਣ ਬਖਸ਼ਿਆ ਜਨਤਾ ਨੇ, ਕੋਟ ਹਰਨਾਮ ਦਾਸ ਵਾਸੀਆਂ ਦਾ, ਸਾਰੇ ਆਪਾਂ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਮਾਣ ਬਖਸ਼ਿਆ ਤੁਹਾਡੇ ਵੀਰ ਅਮਰਜੀਤ ਨੂੰ ਤੇ ਬੰਨੀ ਨੂੰ। ਤੇ ਇਹ ਜਿਹੜੀ ਛੋਟੀ ਜਿਹੀ ਇੱਕ ਜਿਹੜੀ ਮੀਟਿੰਗ ਸੀ, ਅੱਜ ਉਹ ਰੈਲੀ ਦਾ ਰੂਪ ਧਾਰਨ ਕਰ ਗਈ। ਤੇ ਇਹ ਇਹ ਤੋਂ ਪਤਾ ਲੱਗਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਜਿਹੜੀ ਜਨਤਾ ਵਾ ਆਪਣਾ ਮੂਡ ਬਣਾ ਕੇ ਬੈਠੀ ਆ। ਇੱਕ ਪਾਸੇ ਇੱਕ ਪਾਸੇ ਹੀ ਲੀਡ ਹੋਏਗੀ। ਸਾਰਾ ਜਿਹੜਾ ਕਾਂਗਰਸ ਦੀਆਂ ਸੰਤਾਲੀ ਨੰਬਰ ਜਿੰਨੀਆਂ ਵੀ ਵਾਰਡਾਂ ਸਾਡੀ ਹਲਕੇ ਦੀਆਂ, ਸਾਰੀਆਂ ਇੱਕ ਪਾਸੇ ਜਿੱਤ ਹੋਣਗੀਆਂ। ਪ੍ਰਮਾਤਮਾ ਕਰੇ ਸਾਡਾ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਨੂੰ ਜਿਤਾ ਕੇ ਮਾਣ ਬਖਸ਼ਿਓ ਛੋਟੇ ਜਿਹੇ ਬੰਦਿਆਂ ਨੂੰ ਤੇ ਉਹਨਾਂ ਦਾ ਕੱਦ ਜਿਹੜਾ ਵਾ ਕਿ ਹੋਰ ਉੱਚਾ ਹੋਵੇ। ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਤੁਸੀਂ ਆਪ ਹੀ ਵੇਖੋ, ਵੇਖ ਸਕਦੇ ਹੋ ਕਿ ਸਿਰਫ ਇੱਕ ਘਰੇਲੂ ਮੀਟਿੰਗ ਕੀਤੀ ਸੀ ਤੇ ਲੋਕਾਂ ਦਾ ਉਤਸ਼ਾਹ ਵੇਖੋ ਕਿ ਇਹ ਰੈਲੀ ਵਰਗਾ ਰੂਪ ਧਾਰਨ ਜੋ ਵੀ ਹੋਇਆ, ਇਹ ਲੋਕਾਂ ਦੇ ਵਿੱਚ ਸਮਝ ਲਓ ਸਰਕਾਰ ਦੇ ਪ੍ਰਤੀ ਰੋਸ ਸਮਝ ਲਓ ਕਿ ਜੋ ਬਾਜ਼ਾਰ ਇਸ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋਇਆ, ਸੀਵਰੇਜ ਭਰੇ ਪਏ, ਗੰਦਗੀ ਦੇ ਢੇਰ ਲੱਗੇ ਪਏ ਆ। ਤੇ ਸਾਨੂੰ ਇਸ ਚੀਜ਼ ਦਾ ਪੂਰਾ ਵਿਸ਼ਵਾਸ ਆ ਕਿ ਲੋਕ ਜਿਸ ਤਰੀਕੇ ਦੇ ਨਾਲ ਉਤਸ਼ਾਹ ਪਿਆਰ ਵਿਖਾਉਂਦੇ ਆ, ਅਸੀਂ ਪੂਰੀ ਵੱਡੀ ਲੀਡ ਦੇ ਨਾਲ ਜਿੱਤ ਕੇ ਇੱਥੋਂ ਸੀਟਾਂ ਜਿਹੜੀਆਂ ਆਪਣੀਆਂ ਐਮਐਲਏ ਦੀ ਝੋਲੀ ਪਾਵਾਂਗੇ ਤੇ ਅੱਗੋਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਜੀ ਮੀਟਿੰਗਾਂ ਜਿਹੜੀਆਂ ਅੱਜ ਕੱਲ੍ਹ ਦੇਖੋ, ਬਹੁਤ ਬਹੁਤ ਰੈਲੀ ਹੈ, ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਲੋਕੀ ਪਰੇਸ਼ਾਨ ਹੋਏ ਪਏ ਨੇ ਆਪ ਸਰਕਾਰ ਤੋਂ। ਕੂੜੇ ਦੇ ਢੇਰ, ਝਾੜੂ ਵਾਲਾ ਨਹੀਂ ਹੈਗਾ, ਪਾਣੀ ਨਹੀਂ ਹੈਗਾ, ਢੱਕਣ ਟੁੱਟੇ ਪਏ ਆ, ਕੋਈ ਜੇਈ ਇੱਕ ਛੋਟਾ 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 ਕੰਮ ਐਮਐਲਏ ਦਾ ਨਹੀਂ ਮੰਨਦਾ। ਇੰਨਾ ਕੁ ਪਰੇਸ਼ਾਨ ਲੋਕ ਨੇ ਕਿ ਇਹ ਉਤਸ਼ਾਹ ਤੁਸੀਂ ਵੇਖੋ ਵੀ ਇਹਦੇ ਵਿੱਚ ਕਿੰਨਾ ਲੋਕ ਕਾਂਗਰਸ ਨੂੰ ਪਸੰਦ ਕਰਦੇ ਨੇ ਔਰ ਜਿਹੜਾ ਪਿਛਲਾ ਸਰਕਾਰ ਬਣਾਈ ਹੈ ਉਹਦਾ ਪਛਤਾਵਾ ਕਰ ਰਹੇ ਨੇ ਕਿ ਅਸੀਂ ਬਾਨਵੇਂ ਸੀਟਾਂ ਬਣਾਤੀਆਂ। ਉਹਦਾ ਹਿਸਾਬ ਇਹ ਹੈ ਵੀ गुलशन को उजाड़ने के लिए एक ही उल्लू काफ़ी है, हर शाख में उल्लू बैठा है, अंजाम में गुलिस्तां क्या रहेगा। ਇਸ ਵਾਸਤੇ ਐਸੇ ਲੋਕ ਅਸੀਂ ਬਿਠਾਤੇ ਨੇ ਸੀਟਾਂ ਤੇ।
ਜਿਨ੍ਹਾਂ ਨੂੰ ਕੋਈ ਸਮਝ ਹੀ ਨਹੀਂ ਹੈਗੀ, ਉਹਨਾਂ ਨੂੰ ਇਹ ਨਹੀਂ ਪਤਾ ਕੰਮ ਕਿਹਦੇ ਕੋਲ ਲੈਣਾ, ਕਿਹੜੇ ਸਭ ਅਫਸਰ ਕੋਲ ਲੈਣਾ। ਔਰ ਇਹ ਲੋਕ ਤਜਰਬੇਕਾਰ ਕਾਂਗਰਸ ਪਾਰਟੀ, ਸਾਡੇ ਮਾਨਯੋਗ ਐਮਐਲਏ, ਸਾਬਕਾ ਐਮਐਲਏ ਸਾਹਿਬ ਇੰਦਰਬੀਰ ਬੁਲਾਰੀ ਦੀ ਰਹਿਨਮਾਈ ਦੇ ਵਿੱਚ ਅਸੀਂ ਚੱਲ ਰਹੇ ਹਾਂ। ਔਰ ਦੇਖਿਓ ਐ ਕਿ ਤੁਹਾਨੂੰ ਆਪ ਹੀ ਦੇਖੋਗੇ ਪੱਤਰਕਾਰ ਕਿ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਨੇ, ਪਚਾਸੀ ਤੋਂ ਜ਼ਿਆਦਾ ਨਹੀਂ ਤੇ ਸੱਤਰ ਤੋਂ ਵੱਧ ਸੀਟਾਂ ਜਿਹੜੀਆਂ ਨੇ ਇਸ ਵੇਲੇ ਕਾਂਗਰਸ ਪਾਰਟੀ ਦੀ ਕੌਂਸਲ ਬਣਨਗੇ ਔਰ ਇਹਨਾਂ ਦਾ ਮੇਅਰ ਬਣੇਗਾ। ਡਿਵੈਲਪਮੈਂਟ ਤਾਂ ਹੋਣੀ ਹੈ।